ਵਿਜੀਲੈਂਸ ਦੀ ਕਾਰਵਾਈ ਤੋਂ ਬਾਅਦ ਪੰਜਾਬ ਦੇ ਵਿੱਚ ਅ, ਜਿਹੜੇ ਤਹਿਸੀਲਦਾਰਾਂ ਦੇ ਵੱਲੋਂ ਹੜਤਾਲ ਕਰ ਦਿੱਤੀ ਗਈ ਸੀਗੀ, ਤਾਂ ਅੱਜ ਮੁੱਖ ਮੰਤਰੀ ਪੰਜਾਬ ਸੀਐਮ ਭਗਵੰਤ ਮਾਨ ਦੇ ਵੱਲੋਂ ਟਵੀਟ ਵੀ ਕੀਤਾ ਗਿਆ ਔਰ ਇਹ ਗੱਲ ਵੀ ਕੀਤੀ ਗਈ ਕਿ ਆਪਦੀ ਸੀਟਾਂ ਦੇ ਉੱਪਰ ਆ ਕੇ ਬੈਠਣ। ਤਾਂ ਇਸੇ ਚੀਜ਼ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈਗਾ। ਫਿਰੋਜ਼ਪੁਰ ਦੇ ਵਿੱਚ ਮੌਜੂਦ ਆ, ਤਸਵੀਰ ਦਿਖਾਵਾਂਗੇ ਕਿ ਲੋਕ ਇੱਥੇ ਕੰਮ ਕਰਵਾਉਣ ਦੇ ਲਈ ਆ ਰਹੇ ਹੈਗੇ, ਰਜਿਸਟਰੀ ਕਰਵਾਉਣ ਦੇ ਲਈ ਆ ਰਹੇ ਹੈਗੇ ਨੇ ਔਰ ਰਜਿਸਟਰੀਆਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ। ਆਪਣੀ ਸੀਟਾਂ ਦੇ ਉੱਤੇ ਜਿਹੜੇ ਨੇ ਉਹ ਬੈਠੇ ਹੋਏ ਆ। ਗੱਲ ਕਰ ਲਈਏ ਚਾਹੇ ਨਾਇਬ ਤਹਿਸੀਲਦਾਰ ਦੀ ਗੱਲ ਕਰ ਲਈਏ, ਉਹ ਬੈਠੇ ਹੋਏ ਆ ਆਪਦੀ ਸੀਟਾਂ ਦੇ ਉੱਪਰ ਔਰ ਕੰਮ ਜਿਹੜਾ ਹੈ ਉਹ ਹੋ ਰਿਹਾ ਹੈਗਾ। ਤਾਂ ਤਸਵੀਰ ਤੁਸੀਂ ਫਿਰੋਜ਼ਪੁਰ ਦੀ ਦੇਖ ਰਹੇ ਹੈਗੇ ਹੋ, ਅ, ਫਿਰੋਜ਼ਪੁਰ ਦੀ ਤਸਵੀਰ ਜਿਹੜੀ ਹੈ ਉਹ ਦਿਖਾ ਰਹੇ ਹੈਗੇ ਆ, ਅ, ਜਿੱਥੋਂ ਦੀ ਤਸਵੀਰ ਹੈ ਕਿ ਆਪਣੀ ਸੀਟਾਂ ਦੇ ਉੱਪਰ ਬੈਠੇ ਹੋਏ ਆ ਔਰ ਕੰਮ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈਗਾ। ਪਹਿਲੇ ਲੋਕਾਂ ਨੂੰ ਬੜੀ ਖੱਜਲ ਖੁਆਰੀ ਦਾ ਜਿਹੜਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ ਹੈਗਾ ਸੀਗਾ ਔਰ ਲੋਕ ਇਸ ਚੀਜ਼ ਨੂੰ ਕਹਿ ਰਹੇ ਹੈਗੇ ਕਿ ਵਧੀਆ ਜਿਹੜਾ ਉਹ ਫੈਸਲਾ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਇਹ ਰਜਿਸਟਰੀ ਕਲਰਕ ਦਾ ਦਫ਼ਤਰ ਹੈਗਾ ਔਰ ਲੋਕ ਇੱਥੇ ਆ ਰਹੇ ਆ ਔਰ ਕੰਮ ਕਰਵਾ ਰਹੇ ਹੈਗੇ ਨੇ। ਇਸ ਪਾਸੇ ਦੀ ਤਸਵੀਰ ਤੁਹਾਨੂੰ ਦਿਖਾਵਾਂਗੇ ਅ, ਕਿ ਇਸ ਪਾਸੇ ਜਿਹੜਾ ਅ, ਬੈਠੇ ਹੋਏ ਨੇ। ਅ, ਨਾਇਬ ਤਹਿਸੀਲਦਾਰ ਦੀ ਗੱਲ ਕਰੀਏ ਤਾਂ ਨਾਇਬ ਤਹਿਸੀਲਦਾਰ ਜਿਹੜੇ ਆਪਣੀ ਕੁਰਸੀ ਦੇ ਉੱਪਰ ਬੈਠੇ ਹੋਏ ਆ ਔਰ ਕੰਮ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਤਸਵੀਰ ਤੁਸੀਂ ਦੇਖ ਸਕਦੇ ਹੋ ਫਿਰੋਜ਼ਪੁਰ ਦੀ ਹੈ ਔਰ ਫਿਰੋਜ਼ਪੁਰ ਦੀ ਜਿਹੜੀ ਤਸਵੀਰ ਦਿਖਾ ਰਹੇ ਹੈਗੇ ਆ, ਨਾਇਬ ਤਹਿਸੀਲਦਾਰ ਆਪਣੀ ਕੁਰਸੀ ਤੇ ਬੈਠੇ ਆ, ਉਹ ਕੰਮ ਚੱਲ ਰਿਹਾ ਹੈਗਾ ਤੇ ਤੇ ਇਸ ਪਾਸੇ ਜਿਹੜੀਆਂ ਰਜਿਸਟਰੀਆਂ ਨੇ ਉਹ ਹੋ ਰਹੀਆਂ ਨੇ। ਸਾਡੇ ਨਾਲ ਇੱਥੇ ਸਰਦਾਰ ਜੀ ਵੀ ਮੌਜੂਦ ਨੇ, ਅ, ਗੱਲਬਾਤ ਕਰਦੇ ਹੈਗੇ ਆ। ਉਹ ਕੰਮ ਹੋ ਰਿਹਾ?
ਹਾਂਜੀ, ਹੋ ਗਿਆ ਹੁਣ।
ਕੀ ਕਰਵਾਉਣ ਆਏ ਸੀਗੇ ਇੱਥੇ?
ਇੱਥੇ ਰਜਿਸਟਰੀ ਕਰਾਉਣਾ ਸੀ।
ਅੱਛਾ, ਤਾਂ ਕਿਵੇਂ ਫੈਸਲਾ ਦੇਖਦੇ ਹੋ ਸੀਐਮ ਭਗਵੰਤ?
ਫੈਸਲਾ ਬਹੁਤ ਵਧੀਆ, ਬਹੁਤ ਚੰਗਾ ਫੈਸਲਾ।
ਹੂੰ
ਇਹ ਜੇ ਫੈਸਲੇ ਲੈਣਗੇ ਤਾਂ ਫੇਰ ਹੀ ਗੱਲ ਚੱਲੂਗੀ।
ਹੂੰ ਤਾਂ ਬੜੀ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਸੀਗੀ ਇਸ।
ਤੇ ਖੱਜਲ ਖੁਆਰੀ ਪੂਰੀ ਸੀਗੀ।
ਹੂੰ ਦਸ
ਜੇ ਉਹਨੇ ਫੈਸਲਾ ਲਿਆ ਤਾਂ ਤਾਂ ਹੀ ਇਹ ਗੱਲ ਬਹੁਤ ਚੰਗੀ ਗੱਲ ਹੈ।
ਹੂੰ
ਕੰਮ ਕੰਮ ਹੋਈ ਜਾਂਦਾ ਜੀ।
ਹੂੰ ਕੰਮ ਹੋ ਰਿਹਾ ਹੈਗਾ।
ਹਾਂਜੀ, ਮੇਰਾ ਨਾਮ ਬਲਜੀਤ ਹੈ ਜੀ।
ਕੀ ਨਾਮ ਹੈ ਤੁਹਾਡਾ? ਹਾਂ, ਬਲਜੀਤ। ਤਾਂ ਬਿਲਕੁਲ ਸਾਡੇ ਨਾਲ ਹੋਰ ਸਰਦਾਰ ਜੀ ਇੱਥੇ ਮੌਜੂਦ ਹੈਗੇ ਨੇ, ਗੱਲ ਸੀਗੀ ਇਸ।
ਤੇ ਖੱਜਲ ਖੁਆਰੀ ਪੂਰੀ ਸੀਗੀ।
ਹੂੰ ਦਸ
ਜੇ ਉਹਨੇ ਫੈਸਲਾ ਲਿਆ ਤਾਂ ਤਾਂ ਹੀ ਇਹ ਗੱਲ ਬਹੁਤ ਚੰਗੀ ਗੱਲ ਹੈ।
ਹੂੰ
ਕੰਮ ਕੰਮ ਹੋਈ ਜਾਂਦਾ ਜੀ।
ਹੂੰ ਕੰਮ ਹੋ ਰਿਹਾ ਹੈਗਾ।
ਹਾਂਜੀ, ਮੇਰਾ ਨਾਮ ਬਲਜੀਤ ਹੈ ਜੀ।
ਕੀ ਨਾਮ ਹੈ ਤੁਹਾਡਾ? ਹਾਂ, ਬਲਜੀਤ। ਤਾਂ ਬਿਲਕੁਲ ਸਾਡੇ ਨਾਲ ਹੋਰ ਸਰਦਾਰ ਜੀ ਇੱਥੇ ਮੌਜੂਦ ਹੈਗੇ ਨੇ, ਗੱਲ ਕਰਦੇ ਹੈਗੇ ਆ। ਅਹ ਕੀ ਨਾਮ ਹੈ ਜੀ ਤੁਹਾਡਾ?
ਅਮਰਜੀਤ ਸਿੰਘ।
ਕਿੱਥੋਂ ਆਏ ਹੋ?
ਸ਼ਕੂਰ ਤੋਂ।
ਖੱਜਲ ਖੁਆਰੀ ਕਿੰਨੀ ਕੁ ਹੋਈ ਆ ਪਹਿਲੇ?
ਉਹ ਤਾਂ ਫਿਰ ਜਿਵੇਂ ਚੱਲਦੇ ਆਉਂਦੇ, ਕੰਮ ਚੱਲਦੇ ਆਉਂਦੇ ਆ, ਸਾਰਿਆਂ ਨੂੰ ਪਤਾ ਹੀ ਹੈ।
ਹੂੰ ਤਾਂ ਹੁਣ ਸੀਟਾਂ ਤੇ ਬੈਠੇ ਆ ਅਧਿ- ਅ, ਅਧਿਕਾਰੀ ਬੈਠੇ ਆ ਆਪਣੇ?
ਹਾਂ ਹਾਂ ਬੈਠੇ ਆ।
ਹੂੰ ਰਜਿਸਟਰੀ ਹੋ ਰਹੀ ਹੈ?
ਹਾਂ, ਰਜਿਸਟਰੀ ਹੋ ਰਹੀ ਹੈ।
ਹੂੰ ਤਾਂ ਬਿਲਕੁਲ ਇੱਥੇ ਸੀਟਾਂ ਦੇ ਉੱਪਰ ਬੈਠੇ ਹੋਏ ਨੇ, ਰਜਿਸਟਰੀ ਜਿਹੜੀ ਹੈ ਉਹ ਹੋ ਰਹੀ ਹੈ ਔਰ ਅਧਿਕਾਰੀ ਆਪਣੀ ਸੀਟਾਂ ਤੇ ਬੈਠ ਕੇ ਜਿਹੜਾ ਕੰਮ ਕਰਦੇ ਹੋਏ ਨਜ਼ਰ ਆ ਰਹੇ ਹੈਗੇ ਆ। ਅ, ਟਵੀਟ ਕੀਤਾ ਹੈਗਾ ਸੀ ਸੀਐਮ ਭਗਵੰਤ ਮਾਨ ਦੇ ਵੱਲੋਂ ਔਰ ਲੋਕ ਇਸ ਫੈਸਲੇ ਦਾ ਸਵਾਗਤ ਕਰ ਰਹੇ ਹੈਗੇ ਆ ਕਿ ਇਦਾਂ ਦਾ ਫੈਸਲਾ ਹੋਣਾ ਚਾਹੀਦਾ ਹੈਗਾ। ਜਿਹੜਾ ਸੀਐਮ ਭਗਵੰਤ ਮਾਨ ਨੇ ਟਵੀਟ ਕੀਤਾ ਹੈਗਾ ਸੀ, ਉਸ ਤੋਂ ਬਾਅਦ ਜਿਹੜਾ ਅ, ਅਧਿਕਾਰੀ ਜਿਹੜੇ ਆਪਣੀ ਸੀਟਾਂ ਦੇ ਉੱਪਰ ਨਜ਼ਰ ਆ ਰਹੇ ਹੈਗੇ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।